ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਹਮ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak, ਮੈਂ ਕੁਲਦੀਪ ਸਿੰਘ ਬਰਮਾਲੀਪੁਰ।
ਦੋਸਤੋ, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਹਰ ਰੋਜ਼ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ, ਅੱਜ ਵੀ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਅਸੀਂ ਗੱਲ ਕਰਾਂਗੇ ਲੋਕ ਸਭਾ ਹਲਕਾ ਸੰਗਰੂਰ। ਅ, ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ Awaaz E Khalak ਦੇ ਵਿੱਚ। ਆਪਾਂ ਰੋਜ਼ ਵਿਸ਼ਾ ਲੈ ਕੇ ਗੱਲ, ਨਵਾਂ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਅੱਜ ਸਿਮਰਨ ਸਿੰਘ ਮਾਨ ਤੇ ਭਾਈ ਸਰਬਜੀਤ ਸਿੰਘ ਦਾ ਜੋ ਕਿ ਆਪਸ ਵਿੱਚ ਹੀ ਵਿਵਾਦ ਚੱਲ ਰਿਹਾ, ਇਸ ਤਰ੍ਹਾਂ ਹੋਏਗਾ ਇਹਨਾਂ ਦਾ, ਕਿਉਂ ਮ- ਕੀ ਮਾਮਲਾ ਇਹਨਾਂ ਦਾ, ਜਾਣਕਾਰੀ ਕ- ਸਾਂਝੀ ਕਰੋ।
ਅਹ ਪਿਆਰੇ ਪੰਜਾਬੀਓ, ਚੋਣਾਂ ਦੇ ਵਿੱਚ ਟਕਰਾਅ ਹੋਣਾ ਇੱਕ ਨਿਯਮ ਆ, ਇੱਕ ਵਰਤਾਰਾ ਹੈ ਕੁਦਰਤੀ। ਬਹੁਤ ਸਾਰੇ ਬਿਰਤਾਂਤ ਨੇ ਜਿਹੜੇ ਸਿਰਜੇ ਜਾਂਦੇ ਨੇ। ਅਕਸਰ ਇਹ ਹੁੰਦਾ ਰਹਿੰਦਾ, ਚੋਣਾਂ ਦੇ ਵਿੱਚ ਦੂਸ਼ਣਬਾਜ਼ੀ ਚੱਲਦੀ ਰਹਿੰਦੀ ਹੈ। ਪਰ ਜਦੋਂ ਦੂਸ਼ਣਬਾਜ਼ੀ ਅਜਿਹੇ ਆਗੂਆਂ ਵਿੱਚ ਹੋ ਜਾਵੇ ਜਿਨ੍ਹਾਂ ਨੂੰ ਲੋਕ ਇੱਕ ਪੰਥਕ ਆਗੂ ਵਜੋਂ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ, ਫਿਰ ਉਹ ਟਕਰਾਅ ਦੁਖਦਾਈ ਜਿਹਾ ਲੱਗਦਾ ਹੁੰਦਾ ਹੈ। ਇਸੇ ਤਰ੍ਹਾਂ ਦੀ ਹਾਲਾਤ ਨੇ ਜਿਹੜੇ ਸੰਗਰੂਰ ਤੇ ਫਰੀਦਕੋਟ ਹਲਕੇ ਦੇ। ਜਦੋਂ ਅਸੀਂ ਸੰਗਰੂਰ ਲੋਕ ਸਭਾ ਹਲਕੇ ਦੀ ਗੱਲ ਕਰਦੇ ਹਾਂ, ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਬਿਆਨ ਆ ਜਿਹੜਾ ਉਹ ਟੀਵੀ ਦੇ ਉੱਤੇ, ਚੈਨਲਸ ਦੇ ਉੱਤੇ, ਆਪਣੇ ਸੋਸ਼ਲ ਸਾਈਟਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਕਿ ਸਰਬਜੀਤ ਸਿੰਘ ਅਹ, ਸਿਆਣਾ ਨਹੀਂ, ਸਰਬਜੀਤ ਸਿੰਘ ਨੇ ਮੈਨੂੰ ਇੱਕ ਵਾਰ ਘਰ ਗਏ ਨੂੰ ਅਹ, ਬੁਰਾ ਭਲਾ ਬੋਲਿਆ ਸੀ, ਗਾਲਾਂ ਕੱਢੀਆਂ ਸੀ, ਜਾਂ ਕਿਤੇ ਵੀ ਜੋ ਵੀ ਜਿਸ ਤਰ੍ਹਾਂ ਦੇ ਵੀ ਉਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਗਈ ਹੈ। ਇੱਥੇ ਅਸੀਂ ਧਿਆਨ ਤੁਹਾਡਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਇਹ ਇਹ ਬਿਆਨ ਆ ਜਿਹੜਾ, ਇਹ ਟਿੱਪਣੀ ਹੈ ਜਿਹੜੀ ਕਿਉਂ ਕੀਤੀ ਗਈ। ਅਕਸਰ ਸਟੇਜਾਂ ਦੇ ਉੱਤੇ ਸਰਦਾਰ ਸਰਬਜੀਤ ਸਿੰਘ ਖਾਲਸਾ, ਸਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਜਿਹੜੇ ਕਿ ਫਰੀਦਕੋਟ ਲੋਕ ਸਭਾ ਹਲਕੇ ਤੋਂ ਚੋਣ ਲੜਦੇ ਨੇ, ਉਹ ਅਕਸਰ ਸਟੇਜਾਂ ਦੇ ਉੱਤੇ ਇਹ ਆਖ ਦਿੰਦੇ ਨੇ ਕਿ ਜਦੋਂ ਅਸੀਂ ਛੋਟੇ ਸੀ, ਸੱਤ ਸਾਲ ਦੇ ਸੀ, ਤਾਂ ਸਾਡਾ ਪਿਓ ਦੁਨੀਆ ਤੋਂ ਚਲੇ ਗਿਆ, ਫਿਰ ਅਸੀਂ ਵੱਡੇ ਹੋਏ, ਸਾਡੀ ਮਾਂ ਦੁਨੀਆ ਤੋਂ ਚਲੀ ਗਈ। ਉਹ ਕਹਿੰਦੇ ਨੇ ਕਿ ਸਾਡੀ ਕਿਸੇ ਆਗੂ ਨੇ ਕਦੇ, ਕੋਈ ਪੰਥਕ ਆਗੂ ਨੇ ਸਾਡੀ ਫੀਸਾਂ ਕਿੱਥੋਂ ਭਰਦੇ ਹੋ, ਤੁਸੀਂ ਕੀ ਕਰਦੇ ਹੋ, ਸਾਡੀ ਕਦੇ ਮਦਦ ਨਹੀਂ ਕੀਤੀ, ਸਾਡੀ ਬਾਂਹ ਨਹੀਂ ਫੜੀ। ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਨਾਂ ਲੈ ਕੇ ਕਿ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਹੁਣ ਤੱਕ ਪੰਥ ਦੇ ਨਾਂ ਤੇ ਜਿੱਤਦੇ ਆ ਰਹੇ ਨੇ, ਪੰਥ ਦੀ ਵੋਟ ਲੈਂਦੇ ਆ ਰਹੇ ਨੇ, ਉਹਨਾਂ ਨੇ ਵੀ ਸਾਡੀ ਕਦੇ ਆ ਕੇ ਸਾਰ ਨਹੀਂ ਲਈ, ਕਦੇ ਵੀ। ਸਰਦਾਰ ਸਰਬਜੀਤ ਸਿੰਘ ਖਾਲਸਾ ਭਰੀ ਸਭਾ ਦੇ ਵਿੱਚ ਇਹ ਗੱਲ ਅਕਸਰ ਆਖਦੇ ਨੇ। ਜਦੋਂ ਰੂਟੀਨ 'ਚੋਂ ਗੱਲ ਕਰਦੇ ਨੇ ਹੋਰ ਆਗੂਆਂ ਦੀ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਨਾਂ ਲੈ ਕੇ ਸਰਦਾਰ ਸਰਬਜੀਤ ਸਿੰਘ ਗੱਲ ਕਰਦੇ ਨੇ ਕਿ ਚੋਣਾਂ ਲੜਨੀਆਂ, ਚੋਣਾਂ ਦੇ ਵਿੱਚ ਦੂਸ਼ਣਬਾਜ਼ੀ ਹੋਣੀ, ਚੋਣਾਂ ਦੇ ਵਿੱਚ ਵਰਤਾਰਾ ਕਿਸ ਕਿਸ ਤਰ੍ਹਾਂ ਦੇ ਨੈਰੇਟਿਵ ਸਿਰਜੇ ਜਾਂਦੇ ਨੇ। ਇਹ ਇਹਦੇ ਵਿੱਚੋਂ ਜਿਹੜੀਆਂ ਦੁਖਾਂਤਕ ਗੱਲਾਂ ਨਿਕਲਦੀਆਂ ਨੇ, ਜਦੋਂ ਜਿਸ ਨੂੰ ਅਸੀਂ ਪੰਜਾਬੀ ਵਿੱਚ ਕਹਿ ਦਈਏ ਪੋਤਲੇ ਫਰੋਲੇ ਜਾਂਦੇ ਨੇ, ਪੋਤਲੇ ਫਰੋਲੇ ਜਾਂਦੇ ਨੇ।
ਬਹੁਤ ਬਿਲਕੁਲ।
ਫਿਰ ਜੋ ਸੱਚਾਈ ਆ, ਸਿਆਣਿਆਂ ਦਾ ਇਹ ਕਥਨ ਹੈ ਕਿ ਜੋ ਸੱਚਾਈ ਆ ਉਹਨੇ ਸੌ ਛੱਪੜ ਪਾੜ ਕੇ ਵੀ ਬਾਹਰ ਆਉਣਾ ਹੁੰਦਾ ਹੈ। ਤੇ ਜੇ ਸਰਬਜੀਤ ਸਿੰਘ ਖਾਲਸਾ ਇਹ ਗੱਲ ਕਹਿੰਦੇ ਨੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਾਡੀ ਬਾਂਹ ਨਹੀਂ ਫੜੀ, ਤਾਂ ਹੋ ਸਕਦਾ ਹੈ ਕਿ ਉਹ ਸੱਚਾਈ ਹੋਵੇ ਤੇ ਸੱਚਾਈ ਨੇ ਆਖਰ ਬਾਹਰ ਆਉਣਾ ਹੁੰਦਾ ਹੈ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੀ ਗੱਲ ਕਹਿੰਦੇ ਨੇ, ਇੱਥੇ ਮੈਂ ਤਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਸਰਦਾਰ ਸਰਬਜੀਤ ਸਿੰਘ ਖਾਲਸਾ ਇਸ ਤੋਂ ਪਹਿਲਾਂ ਵੀ ਪੋਲੀਟੀਕਲ ਖੇਤਰ ਦੇ ਵਿੱਚ ਉਹਨਾਂ ਨੇ ਥੋੜ੍ਹੀ ਜਿਹੀ ਕਿਸਮਤ ਮੱਝ ਅਜਮਾਈ ਹੈ ਜਿਹੜੀ ਕੀਤੀ ਸੀ। ਬਹੁਜਨ ਸਮਾਜ ਪਾਰਟੀ ਜਾਂ ਪੰਥਕ ਧਿਰਾਂ, ਇੱਕ ਵੇਰਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਵੀ ਗੱਲ ਚੱਲੀ ਸੀ। ਸੋ ਇਹ ਉਹ ਜਦੋਂ ਚੱਲਦਾ ਤੇ ਉਹ ਮਾਨ ਸਾਹਿਬ ਦਾ ਆਪਣਾ ਇਲਾਕਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ, ਤੇ ਉਦੋਂ ਵੀ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਜਿਹੜੀ, ਇੱਕ ਦੂਜੇ ਨਾਲ ਟਕਰਾਅ ਜਿਹੜਾ ਵਿਚਾਰਾਂ ਦਾ ਵਿਚਾਰਾਂ ਦੇ ਮਤਭੇਦ ਨੇ ਜਿਹੜੇ ਉਦੋਂ ਸਾਹਮਣੇ ਆਏ ਸੀ ਸਰਦਾਰ ਸਰਬਜੀਤ ਸਿੰਘ ਖਾਲਸਾ। ਹਾਲਾਂਕਿ ਦੋਨੋਂ ਧਿਰਾਂ ਇਸ ਵੇਲੇ ਅਸੀਂ ਜਦੋਂ ਦੋਨੋਂ ਧਿਰਾਂ ਨੂੰ ਦੂਸ਼ਣਬਾਜ਼ੀ ਕਰਦੇ ਵੇਖਦੇ ਹਾਂ ਤਾਂ ਸਿਆਣਪ ਕਿਤੇ ਨਜ਼ਰ ਨਹੀਂ ਆਉਂਦੀ, ਕਿਉਂਕਿ ਦੋਨੋਂ ਸਿਆਸੀ ਨਜ਼ਰ ਨਹੀਂ ਆਉਂਦੇ। ਸਰਦਾਰ ਸਰਬਜੀਤ ਸਿੰਘ ਖਾਲਸਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਐਸੇ ਵੇਲੇ ਜਦੋਂ ਚੋਣਾਂ ਬਿਲਕੁਲ ਸਿਰ ਦੇ ਉੱਤੇ ਨੇ, ਇਸ ਵੇਲੇ ਜਦੋਂ ਦੋਨੋਂ ਦੀ ਜਿਹੜੀ ਚੋਣ ਮੁਹਿੰਮ ਆ ਉਹ ਪੀਕ ਤੇ ਆ, ਪੂਰੀ ਸਿਖਰ ਤੇ ਆ, ਤੇ ਫਿਰ ਐਸੇ ਵੇਲੇ ਦੂਸ਼ਣਬਾਜ਼ੀ ਵਾਲੀ ਗੱਲ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਹਾਂ, ਜਿਹੜੀ ਗੱਲ ਨੁਕਸਾਨ ਦੀ ਆ, ਆਪਾਂ ਗੱਲ ਲੋਕ ਸਭਾ ਹਲਕਾ ਸੰਗਰੂਰ ਦੀ ਕਰਨੀ ਹੈ। ਲੋਕ ਸਭਾ ਹਲਕਾ ਸੰਗਰੂਰ ਦਾ ਇੱਕ ਹਿੱਸਾ ਹੈ ਜਿਹੜਾ ਬਾਰਡਰ, ਉਹ ਫਰੀਦਕੋਟ ਦੇ ਨਾਲ ਨਾਲ ਲੱਗਦਾ ਹੈ। ਜਦੋਂ ਤੁਸੀਂ ਦਿੜਬਾ ਦੁੜ ਵਾਹਿਗੁਰੂ ਸ਼ਹਿਣਾ ਭਦੌੜ ਤੇ ਸ਼ਹਿਣੇ ਤੋਂ ਅੱਗੇ ਤੁਸੀਂ ਚਲੇ ਜਾਂਦੇ ਹੋ ਜੀ ਰਾਮਪੁਰਾ ਫੂਲ ਵਾਲਾ ਇਲਾਕਾ, ਰਾਮਪੁਰਾ ਫੂਲ ਬਿਲਕੁਲ ਸੰਗਰੂਰ ਦੇ ਬਰਨਾਲੇ ਦੇ ਨਾਲ ਲੱਗਦਾ ਹੈ, ਤੇ ਨਾਲ ਜਿਹੜਾ ਰਾਮਪੁਰਾ ਫੂਲ ਆ ਉਹ ਫਰੀਦਕੋਟ ਹਲਕੇ ਦਾ, ਲੋਕ ਸਭਾ ਹਲਕਾ ਫਰੀਦਕੋਟ ਦਾ ਹਿੱਸਾ ਹੈ। ਸਿਕੰਦਰ ਸਿੰਘ ਮਲੂਕਾ ਵਾਲਾ ਰਾਮਪੁਰਾ ਫੂਲ ਹੈ ਜਿਹੜਾ ਲੋਕ ਸਭਾ ਹਲਕਾ ਫਰੀਦਕੋਟ 'ਚ ਪੈਂਦਾ। ਉੱਥੋਂ ਚੱਲ ਕੇ ਮਲੇਰਕੋਟਲਾ ਬਰਨਾਲੇ ਦੇ ਨਾਲ ਨਾਲ ਅਗਲਾ ਹਿੱਸਾ ਜਿਹੜਾ ਮੋਗਾ ਸਾਈਡ ਵਾਲਾ, ਉਹ ਸਾਰਾ ਕਾਫੀ ਲੰਮੀ ਬੈਲਟ ਆ ਜਿਹੜੀ ਉਹ ਫਰੀਦਕੋਟ ਹਲਕੇ ਨਾਲ ਲੱਗਦੀ ਆ। ਤੇ ਜਦੋਂ ਸਰਦਾਰ ਸਰਬਜੀਤ ਸਿੰਘ ਖਾਲਸਾ ਉਹਨਾਂ ਪਿੰਡਾਂ ਵਿੱਚ ਆ ਕੇ ਗੱਲ ਕਰਦੇ ਨੇ ਤੇ ਉਹਦਾ ਅਸਰ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਚੋਣ ਮੁਹਿੰਮ ਤੇ ਪੈਣਾ ਕੁਦਰਤੀ ਹੈ, ਕਿਉਂਕਿ ਫਰੀਦਕੋਟ ਦੀ ਇਸ ਵੇਲੇ ਜਿਹੜੀ ਚੋਣ ਮੁਹਿੰਮ ਆ ਬਹੁਤ ਚਰਚਾ ਦੇ ਵਿੱਚ ਆ। ਸੋਸ਼ਲ ਮੀਡੀਆ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਖਾਲਸਾ ਜੋ ਬੋਲਦੇ ਨੇ ਉਹ ਇੱਕਦਮ ਜੰਗਲ ਦੀ ਅੱਗ ਵਾਂਗ ਫੈਲਦਾ ਸਾਰੇ ਪੰਜਾਬ ਦੇ ਵਿੱਚ, ਸਾਰੇ ਲੋਕ ਸਭਾ ਹਲਕਿਆਂ ਵਿੱਚ, ਤੇ ਨਾਲ ਬਿਲਕੁਲ ਲੱਗਦਾ ਸੰਗਰੂਰ ਹਲਕਾ, ਤੇ ਸੰਗਰੂਰ ਦੇ ਨਾਲ ਨਾਲ ਲੱਗਦੇ ਇਲਾਕਿਆਂ ਵਿੱਚ ਕੁਦਰਤੀ ਹੈ ਕਿ ਸਰਦਾਰ ਸਰਬਜੀਤ ਸਿੰਘ ਗੱਲ ਦੀ ਦੀ ਆਖੀ ਹੋਈ ਗੱਲ ਹੁਣ ਤਾਂ ਵੈਸੇ ਹੀ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹਨਾਂ ਦਾ I T cell ਹਰੇਕ ਦਾ ਬਣਾਇਆ ਹੋਇਆ ਆਪਦਾ, ਉਹ ਮਿੰਟੋ ਮਿੰਟੀ ਸਕਿੰਟੋ ਸਕਿੰਟੀ ਗੱਲ ਆ ਜਿਹੜੀ ਉਹਨੂੰ ਫੈਲਾ ਦਿੰਦੀਆਂ ਨੇ। ਤੇ ਸਰਦਾਰ ਸਰਬਜੀਤ ਸਿੰਘ ਦੀ ਆਖੀ ਹੋਈ ਗੱਲ ਸੰਗਰੂਰ ਲੋਕ ਸਭਾ ਹਲਕੇ ਤੇ ਅਸਰ ਪਾਉਂਦੀ ਹੈ, ਤੇ ਇਸੇ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮਾਨ ਨੂੰ ਅੱਜ ਇੱਕ ਟਿੱਪਣੀ ਕਰਨੀ ਪਈ ਕਿ ਮੈਂ ਅਸੀਂ ਸਰਦਾਰ ਸਰਬਜੀਤ ਸਿੰਘ ਉਹਨਾਂ ਦੀ ਮਦਦ ਕਿਵੇਂ ਕਰਦੇ, ਉਹਨਾਂ ਨੇ ਤਾਂ ਸਾਨੂੰ ਘਰ ਗਿਆਂ ਨੂੰ ਜਾਂ ਕਿਤੇ ਵੀ ਜਿਹੜੀਆਂ ਗਾਲਾਂ ਸੀ ਉਹ ਕੱਢੀਆਂ ਸੀ।
ਬਿਲਕੁਲ ਜੀ, ਆਪਾਂ ਜਿਵੇਂ ਗੱਲ ਕਰੀਏ ਇਸ ਵੇਲੇ ਜਿਹੜਾ ਮੁੱਖ ਮੁਕਾਬਲਾ ਹੈਗਾ ਲੋਕ ਸਭਾ ਹਲਕਾ ਸੰਗਰੂਰ ਤੋਂ ਵੀ ਜਿਹੜਾ ਇਸ ਵੇਲੇ ਅਹ, ਕਿਹੜੀਆਂ ਧਿਰਾਂ ਦੇ ਵਿਚਕਾਰ ਚੱਲ ਰਿਹਾ, ਇਹ ਵੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂ। ਬਿਲਕੁਲ ਢਿੱਲੋਂ ਸਾਹਿਬ, ਜਿਹੜਾ ਲੋਕ ਸਭਾ ਹਲਕਾ ਸੰਗਰੂਰ ਦਾ ਇਸ ਵੇਲੇ ਸੀਨ ਨਜ਼ਰ ਆਉਂਦਾ ਹੈ, ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਦੇਖੋ, ਕਿਸੇ ਵੀ ਤਰ੍ਹਾਂ ਆਪਾਂ ਸੱਤਾਧਾਰੀ ਧਿਰ ਆ ਜਿਹੜੀ, ਉਹਦੀ ਪਾਵਰ ਨੂੰ, ਸੱਤਾ ਦੀ ਇੱਕ ਆਪਣੀ ਤਾਕਤ ਹੁੰਦੀ ਹੈ, ਸੱਤਾ ਨੇ ਸਾਰਾ ਕੁਝ, ਕਿਉਂਕਿ ਅੱਜ ਦੇ ਪੰਜਾਬ ਦੇ ਲੋਕਾਂ ਦੀ ਫਿਤਰਤ ਬਣ ਚੁੱਕੀ ਹੈ ਕਿ ਉਹ ਮੌਕੇ ਦੇ ਉੱਤੇ ਕੁਝ ਨਾ ਕੁਝ ਭਾਲਦੇ ਹੁੰਦੇ ਨੇ, ਸਹੂਲਤਾਂ ਭਾਲਦੇ ਹੁੰਦੇ ਨੇ, ਤਾਂ ਜਿਹੜੇ ਪਾਵਰ ਹੁੰਦਾ ਸੱਤਾ ਦਾ, ਉਹ ਹਮੇਸ਼ਾ ਲੋਕਾਂ ਨੂੰ ਆਪਦੇ ਵੱਲ ਅਟਰੈਕਟਿਵ ਕਰਨ ਵਿੱਚ ਸਫਲ ਹੋ ਜਾਂਦਾ ਹੈ। ਸੱਤਾ ਤਿੰਨ ਮੰਤਰੀ ਉਸ ਜ਼ਿਲ੍ਹੇ ਦੇ ਤੇ ਮੁੱਖ ਮੰਤਰੀ ਉਸ ਜ਼ਿਲ੍ਹੇ ਦੇ, ਉਸ ਲੋਕ ਸਭਾ ਹਲਕੇ ਦੇ ਤਿੰਨ ਮੰਤਰੀ ਤੇ ਮੁੱਖ ਮੰਤਰੀ ਵਾਲਾ ਜ਼ਿਲ੍ਹਾ ਹੈ, ਜਿਹੜਾ ਚੋਣ ਲੜ ਰਿਹਾ ਉਹ ਖੁਦ ਮੰਤਰੀ ਗੁਰਮੀਤ ਸਿੰਘ ਮੀਤ ਹੈ ਆਮ ਆਦਮੀ ਪਾਰਟੀ ਦਾ। ਇਸ ਕਰਕੇ ਸੱਤਾ ਦੀ ਤਾਕਤ ਨੂੰ ਕਦੇ ਘਟਾ ਕੇ ਨਹੀਂ ਵੇਖਣਾ ਚਾਹੀਦਾ। ਹਾਂ, ਸਾਡੀ ਸੀਨੀਅਰ ਜਰਨਲਿਸਟ ਨੇ ਉੱਥੇ ਬਹੁਤ ਸਾਰੇ ਸਾਡੇ ਮਿੱਤਰ ਸੰਗਰੂਰ ਦੇ ਵਿੱਚ, ਉਹਨਾਂ ਨਾਲ ਗੱਲ ਹੋਈ, ਅਸੀਂ ਰਿਵਿਊ ਕੀਤਾ ਥੋੜ੍ਹਾ ਜਿਹਾ, ਤੇ ਉਹ ਕਹਿੰਦੇ ਵੀ ਇੰਨੀ ਛੇਤੀ ਕਿਸੇ ਸਰਕਾਰ ਦੀ ਐਂਟੀ ਇਨਕੰਬੈਂਸੀ, ਸਥਾਪਤੀ ਵਿਰੋਧੀ ਰੁਝਾਨ ਨਹੀਂ ਹੁੰਦਾ ਜਿੰਨਾ ਇਸ ਸਰਕਾਰ ਦੇ ਇੱਕਦਮ ਖਿਲਾਫ ਲੋਕ ਹੋਏ ਨੇ। ਠੀਕ ਹੈ, ਸੱਤਾ ਦੇ ਖਿਲਾਫ ਅਕਸਰ ਲੋਕ ਹੋ ਜਾਂਦੇ ਨੇ ਕਿਉਂਕਿ ਲੋਕਾਂ ਦੀਆਂ ਇੱਛਾਵਾਂ ਜ਼ਿਆਦਾ ਹੁੰਦੀਆਂ ਨੇ, ਪਰ ਸੰਗਰੂਰ ਲੋਕ ਸਭਾ ਹਲਕੇ ਤੇ ਪੰਜਾਬ ਦੇ ਵਿੱਚ ਇਸ ਵੇਲੇ ਜਿੰਨਾ ਇਸ ਸਰਕਾਰ ਦੇ ਲੋਕ ਖਿਲਾਫ ਜਿੰਨੀ ਜਲਦੀ ਹੋਏ ਨੇ, ਓਨਾ ਇਸ ਤੋਂ ਪਹਿਲਾਂ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਏ। ਕਿਉਂਕਿ ਬਹੁਤ ਸਾਰੇ ਹਲਕੇ ਨੇ ਉੱਥੇ, ਜਿਵੇਂ ਬਰਨਾਲਾ ਹਲਕਾ, ਉੱਥੋਂ ਦੇ ਖੁਦ ਗੁਰਮੀਤ ਸਿੰਘ ਮੀਤ ਹੇਅਰ ਖੇਡ ਮੰਤਰੀ ਰਹੇ ਨੇ, ਖੇਡ ਮੰਤਰੀ ਨੇ, ਸਿੱਖਿਆ ਮੰਤਰੀ ਰਹੇ ਨੇ ਤੇ ਮਾਈਨਿੰਗ ਦੇ ਮਿਨਿਸਟਰ ਰਹੇ ਨੇ ਪਹਿਲਾਂ। ਉਹ ਉਹ ਖੁਦ ਬਰਨਾਲਾ ਹਲਕਾ ਉਹਨਾਂ ਦਾ ਵਿੱਚ ਪੈਂਦਾ। ਐਂਟੀ ਇਨਕੰਬੈਂਸੀ ਵੀ ਹੋ ਸਕਦੀ ਹੈ ਉੱਥੇ ਤੇ ਉੱਥੇ ਫਾਇਦਾ ਵੀ ਸੱਤਾਧਾਰੀ ਧਿਰ ਨੂੰ ਕਿਤੇ ਨਾ ਕਿਤੇ ਹੋ ਸਕਦਾ, ਪਰੰਤੂ ਬਰਨਾਲਾ ਸ਼ਹਿਰ ਵਿੱਚ ਤੇ ਬਰਨਾਲਾ ਦੇ ਆਸ-ਪਾਸ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਚੜ੍ਹਤ ਆ ਹਮੇਸ਼ਾ ਬਰਕਰਾਰ ਰਹੀ ਹੈ, ਹਮੇਸ਼ਾ ਹੀ। ਪਰ ਉੱਥੇ ਸੁਖਪਾਲ ਸਿੰਘ ਖਹਿਰਾ ਜਿਹੜੇ ਕਾਂਗਰਸ ਦੇ ਚੋਣ ਲੜ ਰਹੇ ਨੇ, ਉਹ ਉਹ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਬਰਨਾਲਾ ਦੇ ਆਸ-ਪਾਸ ਬਹੁਤ ਨੇ, ਜਿਨ੍ਹਾਂ ਨੂੰ ਖੱਬੇ ਪੱਖੀ ਕਿਹਾ ਜਾਂਦਾ ਹੈ। ਉਹ ਉਹਨਾਂ ਦੀ ਇੱਕ ਫਿਤਰਤ ਹੈ ਕਿ ਉਹ ਸੱਤਾ ਦੇ ਗੁਲਾਮ ਹੋ ਕੇ ਕਦੇ ਨਹੀਂ ਚੱਲੇ, ਉਹਨਾਂ ਦਾ ਜਿਹੜਾ ਰੁਖ ਆ ਹਮੇਸ਼ਾ ਸੱਤਾ ਦੇ ਵਿਰੋਧੀ ਰਿਹਾ। ਤੇ ਬਰਨਾਲਾ ਦੇ ਆਸ-ਪਾਸ ਜਿੰਨੀਆਂ ਜਥੇਬੰਦੀਆਂ ਨੇ, ਉਹ ਕੁਦਰਤੀ ਗੱਲ ਹੈ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਬੇਬਾਕ ਟਿੱਪਣੀ ਕਰਨ ਵਾਲੇ, ਧੜੱਲੇ ਨਾਲ ਬੋਲਣ ਵਾਲੇ। ਮੇਰੇ ਯਾਦ ਹੈ ਜਦੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਲੰਮਾ ਸਮਾਂ ਜੇਲ੍ਹ ਦੇ ਵਿੱਚੋਂ ਜਲੀਲ ਹੋ ਕੇ, ਖੱਜਲ ਖੁਆਰ ਹੋ ਕੇ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਉਹਨਾਂ ਦੀ ਬੜ੍ਹਕ ਵਿੱਚ ਕਦੇ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਬਰਨਾਲਾ ਸੰਗਰੂਰ ਲੋਕ ਸਭਾ ਹਲਕਾ ਜਿਹਾ, ਉੱਥੇ ਦੇ ਖੁਦ ਬੀਬੀ ਇਹ ਉੱਥੇ ਮਨੇ ਆਪਣੇ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ ਬੀਬੀ ਭਰਾਜ ਨਰਿੰਦਰ ਕੌਰ, ਤੇ ਉੱਥੇ ਵੀ ਸਭ ਤੋਂ ਵੱਡੀ ਜਿਹੜੀ ਘਾਟ ਆ ਸੁਖਪਾਲ ਸਿੰਘ ਖਹਿਰਾ ਨੂੰ, ਉੱਥੇ ਦੇ ਇੰਚਾਰਜ, ਇੱਥੋਂ ਦੇ ਮੰਤਰੀ ਰਹੇ ਵਿਜੇ ਇੰਦਰ ਸਿੰਗਲਾ, ਉਹ ਇਸ ਵੇਲੇ ਅਨੰਦਪੁਰ ਸਾਹਿਬ ਤੋਂ ਜਾ ਕੇ ਚੋਣ ਲੜਨ ਲੱਗੇ ਨੇ। ਸੰਗਰੂਰ ਦਾ ਨੁਕਸਾਨ ਜਿਹੜਾ ਥੋੜ੍ਹਾ ਬਹੁਤ ਸੁਖਪਾਲ ਸਿੰਘ ਖਹਿਰਾ ਨੂੰ ਹੋ ਸਕਦਾ। ਹਾਂ, ਉੱਥੇ ਸਾਡੇ ਜਿਹੜੇ ਚੋਣ ਲੜ ਰਹੇ ਨੇ ਭਾਜਪਾ ਦੇ ਆਗੂ ਅਰਵਿੰਦ ਖੰਨਾ, ਹੋ ਸਕਦਾ ਹੈ ਕਿ ਸ਼ਹਿਰ ਦੀ ਵੋਟ ਉਹ ਜ਼ਿਆਦਾ ਪ੍ਰਾਪਤ ਕਰ ਸਕਦੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਉਹ ਤਕੜੇ ਆਗੂ ਨੇ ਤੇ ਉਹ ਪੈਸੇ 'ਚ ਇੰਨੇ ਮਜ਼ਬੂਤ ਨੇ ਕਿ ਬਾਕੀ ਧਿਰਾਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਆਉਂਦੀਆਂ। ਇਸ ਕਰਕੇ ਜੇ ਸੁਖਪਾਲ ਸਿੰਘ ਖਹਿਰਾ ਨੂੰ ਫਾਇਦਾ ਹੋ ਸਕਦਾ ਅਰਵਿੰਦ ਖੰਨਾ ਦਾ, ਤਾਂ ਸੁਖਪਾਲ ਸਿੰਘ ਖਹਿਰਾ ਵੀ ਉੱਥੇ ਮੁਕਾਬਲੇ ਵਿੱਚ ਹੋ ਸਕਦੇ ਨੇ। ਉੱਥੇ ਵੀ ਸੱਤਾਧਾਰੀ ਧਿਰ ਨੂੰ, ਸੱਤਾਧਾਰੀ ਪੱਖ ਨੂੰ ਆਪਾਂ ਘਟਾ ਕੇ ਕਦੇ ਨਹੀਂ ਵੇਖ ਰਹੇ। ਜਿੱਥੋਂ ਤੱਕ ਇਕਬਾਲ ਸਿੰਘ ਝੂੰਦਾਂ ਦਾ ਸਵਾਲ ਹੈ, ਇਕਬਾਲ ਸਿੰਘ ਝੂੰਦਾਂ ਦੇ ਨਾਲ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਚੁੱਪ ਰਹਿਣਾ, ਨਾਰਾਜ਼ ਹੋਣਾ, ਨਾ ਬੋਲਣਾ, ਕਿਸੇ ਦੀ ਸਪੋਰਟ ਨਾ ਕਰਨਾ, ਇਹ ਇਹ ਵੀ ਇੱਕ ਖਤਰਨਾਕ ਸਥਿਤੀ ਦਾ ਸੰਕੇਤ ਹੁੰਦਾ।
ਸਥਿਤੀ
ਅਕਸਰ ਇੱਕ ਚੁੱਪ ਦੇ ਵਿੱਚ ਬਹੁਤ ਕੁਝ ਲੁਕਿਆ ਹੁੰਦਾ ਹੈ, ਕਈ ਵਾਰ ਇਹ ਚੁੱਪ ਆ ਜਿਹੜੀ ਦੂਜੇ ਬੰਦੇ ਵਾਸਤੇ ਹਮਲਾਵਰ ਵੀ ਹੋ ਸਕਦੀ ਹੈ। ਇਸ ਕਰਕੇ ਇਕਬਾਲ ਸਿੰਘ ਝੂੰਦਾਂ ਨੇ ਜਿਹੜੇ ਉਹ ਆਪਣੀ ਸ਼ਖਸੀਅਤ ਕਰਕੇ ਜ਼ਰੂਰ ਮੁਕਾਬਲੇ ਵਿੱਚ ਨੇ, ਪਰੰਤੂ ਜਿਹੜੇ ਲੀਡਰ ਨੇ ਇਕਬਾਲ ਸਿੰਘ ਝੂੰਦਾਂ ਨਾਲ ਉਹ ਬਹੁਤ ਘੱਟ ਨੇ ਜਿਹੜੇ ਉਹ ਨਜ਼ਰ ਆਉਂਦੇ ਨੇ। ਸੋ ਚਾਰੇ ਧਿਰਾਂ ਦੇ ਵਿੱਚ ਮੁਕਾਬਲਾ। ਉਸ ਤੋਂ ਬਾਅਦ ਧੂਰੀ ਹਲਕਾ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ ਹੈ। ਇੱਥੇ ਇੱਕ ਇਫੈਕਟ ਪਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਦਲਵੀਰ ਸਿੰਘ ਗੋਲਡੀ ਨੂੰ ਸ਼ਾਮਲ ਕਰ ਲਿਆ ਜਾਵੇ ਆਪਸ ਤੇ, ਕਰ ਲਿਆ ਗਿਆ, ਪਰੰਤੂ ਸੰਗ ਲੋਕ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਦਲਵੀਰ ਸਿੰਘ ਗੋਲਡੀ ਦਾ ਉਹ ਜਲਵਾ ਨਜ਼ਰ ਨਹੀਂ ਆਉਂਦਾ ਜਿਹੜਾ ਕਾਂਗਰਸ ਵਿੱਚ ਹੁੰਦੇ ਆ ਉਹਨਾਂ ਦਾ ਜਲਵਾ ਸੀ। ਇਸ ਵੇਲੇ ਧੂਰੀ ਦੇ ਵਿੱਚੋਂ ਗਾਇਬ ਗਾਇਬ ਨਜ਼ਰ ਆਉਂਦੇ ਨੇ ਸਰਦਾਰ ਸ੍ਰੀ ਦਲਵੀਰ ਸਿੰਘ ਗੋਲਡੀ ਤੇ ਉਹਨਾਂ ਦੀ ਪਤਨੀ ਉਹ ਬੀਬੀ ਸਾਡੀ ਭੈਣ ਜਿਹੜੀ ਬਹੁਤ ਬਹੁਤ ਐਕਟਿਵ ਸੀ ਇਲੈਕਸ਼ਨ ਲੜਨ ਦੇ ਵਿੱਚ, ਹਰ ਸਟੇਜ ਦੇ ਉੱਤੇ ਉਹਦੀ ਚਰਚਾ ਸੋਸ਼ਲ ਮੀਡੀਆ ਤੇ ਬਹੁਤ ਹੁੰਦੀ ਸੀ, ਪਰ ਆਮ ਆਦਮੀ ਪਾਰਟੀ ਵਿੱਚ ਜਾ ਕੇ ਦੋਨੋਂ ਜੋੜਾ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਧੂਰੀ ਖਾਸ ਕਰਕੇ ਸ਼ਹਿਰ ਦੇ ਪਾਸੇ, ਹੋਰ ਪਿੰਡਾਂ ਵਾਲੇ ਪਾਸੇ ਸ਼ਾਇਦ ਦਲਵੀਰ ਗੋਲਡੀ ਸਟੇਜ ਤੇ ਕਿਤੇ ਬੋਲਦੇ ਹੋਣਗੇ, ਪਰ ਸੋਸ਼ਲ ਮੀਡੀਆ ਦੇ ਵਿੱਚੋਂ ਦਲਵੀਰ ਗੋਲਡੀ ਨੇ ਜਿਹੜੇ ਉਹ ਲਗਭਗ ਗਾਇਬ ਹੋ ਚੁੱਕੇ ਨੇ। ਮੁੱਖ ਮੰਤਰੀ ਦਾ ਆਪਣਾ ਪ੍ਰਭਾਵ ਹੈ, ਸੱਤਾ ਦਾ ਹੁੰਦਾ ਹੀ ਹੈ। ਧੂਰੀ ਹਲਕੇ ਤੋਂ ਕਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਚੋਣ ਲੜਨ ਦੀ ਚਰਚਾ ਚੱਲੀ ਸੀ, ਉਹਨਾਂ ਨੇ ਉਪ ਚੋਣ ਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਨੂੰ ਜਿਤਾ ਲਿਆ ਸੀ। ਅਕਾਲੀ ਦਲ ਦੀ ਵੀ ਸਥਿਤੀ ਉੱਥੇ ਕਿਸੇ ਹੱਦ ਤੱਕ ਠੀਕ ਹੈ। ਉਹ ਤੋਂ ਬਾਅਦ ਸੁਨਾਮ, ਸੁਨਾਮ ਹਲਕਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਨਿੱਜੀ ਹਲਕਾ ਹੈ, ਲਹਿਰਾ ਵੀ ਉਹਨਾਂ ਦਾ ਨਿੱਜੀ ਹਲਕਾ ਨਾਲੇ ਲੱਗਦਾ ਹੈ। ਇਹ ਇੱਥੇ ਵੀ ਮੈਂ ਸਮਝਦਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦੀ ਚੁੱਪ ਆ ਜਿਹੜੀ ਅਕਾਲੀ ਦਲ ਲਈ ਖਤਰਨਾਕ, ਤੇ ਸੁਨਾਮ ਤੋਂ ਮੰਤਰੀ ਨੇ ਸੱਤਾ ਪੱਖ ਲਈ ਫਾਇਦਾ ਹੋਣਾ ਕੁਦਰਤੀ ਹੈ। ਤੇ ਸੁਨਾਮ ਸਾਈਡ ਇੱਕ ਲਹਿਰਾਂ ਵੀ ਉੱਠਦੀਆਂ ਰਹੀਆਂ ਨੇ ਕਿਉਂਕਿ ਸ਼ਹੀਦ ਊਧਮ ਸਿੰਘ ਦੀ ਧਰਤੀ ਹੈ, ਤੇ ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ, ਬੀਬੀ ਰਜਿੰਦਰ ਕੌਰ ਭੱਠਲ ਦਾ ਸੁਨਾਮ ਤੇ ਲਹਿਰਾ ਇਲਾਕਾ, ਉੱਥੇ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਤਕੜੇ ਨੇ। ਤੇ ਅਕਾਲੀ ਦਲ ਫਿਰ ਉਸੇ ਸਥਿਤੀ ਵਿੱਚ ਹੈ, ਉਹਨਾਂ ਨੂੰ ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਭਦੌੜ ਲਵ ਸਿੰਘ ਉਗੋਕੇ ਦਾ ਜਿਹੜਾ ਐਮ ਐਲ ਏ ਨੇ ਉਹਨਾਂ ਦਾ ਇਲਾਕਾ ਹੈ, ਭਦੌੜ ਸ਼ਹਿਣਾ, ਇਹ ਸਾਰੇ ਇਲਾਕੇ ਦੇ ਵਿੱਚ ਖੱਬੇ ਪੱਖੀ ਕਿਸਾਨ ਯੂਨੀਅਨ, ਇਹ ਨਾਲ ਸਾਰਾ ਇਲਾਕਾ ਜਿਹੜਾ ਫਰੀਦਕੋਟ ਨਾਲ ਲੱਗਦਾ ਹੈ। ਸਿਮਰਨਜੀਤ ਸਿੰਘ ਮਾਨ ਦਾ ਆਪਣਾ ਇੱਕ ਅਸਰ ਹੈ, ਪਰੰਤੂ ਸਰਬਜੀਤ ਸਿੰਘ ਵਾਲੀ ਗੱਲ ਦਾ ਕਿਤੇ ਨਾ ਕਿਤੇ ਨੁਕਸਾਨ ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਮਹਿਲ ਕਲਾਂ ਬਰਨਾਲੇ ਨਾਲ ਲੱਗਦਾ ਇੱਕ ਰਿਜ਼ਰਵ ਇਲਾਕਾ ਹੈ। ਮਹਿਲ ਕਲਾਂ ਦੇ ਆਸ-ਪਾਸ ਵੀ ਕਿਸਾਨ ਯੂਨੀਅਨਾਂ ਦੀ ਜਿਹੜੀ ਵੋਟ ਆ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਸੰਘਰਸ਼ ਵਿੱਚ ਇਸ ਇਲਾਕੇ ਦੇ ਵਿੱਚੋਂ ਲੋਕ ਨਿਕਲਦੇ ਨੇ। ਮਲੇਰਕੋਟਲਾ ਜਿਹੜਾ ਵਿਧਾਨ ਸਭਾ ਹਲਕਾ ਹੈ, ਨੌ ਵਿਧਾਨ ਸਭਾ ਹਲਕਿਆਂ ਦਾ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ। ਮਲੇਰਕੋਟਲਾ ਜਿਹੜਾ ਵਿਧਾਨ ਸਭਾ ਹਲਕਾ ਹੈ, ਇੱਥੇ ਮੁਸਲਮ ਭਾਈਚਾਰਾ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਹੈਗਾ।
ਬਿਲਕੁਲ ਆਈ
ਦੋ ਪੱਖ ਨੇ ਇਸ ਵਿਧਾਨ ਸਭਾ ਹਲਕੇ ਦੇ ਕਿ ਜਦੋਂ ਦੇਸ਼ ਲੈਵਲ ਤੇ ਨਰਿੰਦਰ ਮੋਦੀ ਦੇ ਖਿਲਾਫ ਸਾਰੇ ਦੇਸ਼ ਵਿੱਚ ਇੱਕ ਭਾਈਚਾਰਾ ਕਾਇਮ ਰੱਖਣ ਦੀ ਗੱਲ ਚੱਲਦੀ ਹੈ ਤਾਂ ਮੁਸਲਿਮ ਭਾਈਚਾਰੇ ਦਾ ਝੁਕਾਅ ਜਿਹੜਾ ਉਹ ਕਾਂਗਰਸ ਪਾਰਟੀ ਵੱਲ ਸਾਰੇ ਦੇਸ਼ ਵਿੱਚ, ਤੇ ਇੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਕਿਤੇ ਨਾ ਕਿਤੇ ਮਦਦ ਥੋੜ੍ਹੀ ਬਹੁਤੀ ਮਿਲਣ ਦੇ, ਇੱਥੋਂ ਦੇ ਜਿਹੜੇ ਇੰਚਾਰਜ ਨੇ ਰਜੀਆ ਸੁਲਤਾਨਾ, ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਦਾ ਆਪਣਾ ਇੱਕ ਰਸੂਖ ਹੈ। ਤੇ ਜਦੋਂ ਦੇਸ਼ ਲੈਵਲ ਤੇ ਗੱਲ ਨਫ਼ਰਤ ਦੇ ਖਿਲਾਫ ਮੁਸਲਮਾਨ ਭਾਈਚਾਰਾ ਸੁਖਪਾਲ ਸਿੰਘ ਖਹਿਰਾ ਨਾਲ ਖੜ੍ਹ ਸਕਦਾ ਹੈ, ਪਰੰਤੂ ਇੱਥੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਵੋਟ ਹੈ, ਸਿਮਰਨਜੀਤ ਸਿੰਘ ਮਾਨ ਦਾ ਆਪਣਾ ਇੱਕ ਤਰੀਕਾ ਹੈ ਮੁਸਲਿਮ ਭਾਈਚਾਰੇ ਦੀ ਵੋਟ ਪ੍ਰਾਪਤ ਕਰਨ ਦਾ, ਉਹਨਾਂ ਨੂੰ ਪੈਂਦੀ ਵੀ ਰਹੀ ਹੈ ਵੋਟ। ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਫਿਰ ਉਹੀ ਬਾਕੀਆਂ ਵਰਗੀ ਆ। ਹਾਂ, ਇਕਬਾਲ ਸਿੰਘ ਝੂੰਦਾਂ ਦਾ ਇਹ ਨਿੱਜੀ ਇਲਾਕਾ ਹੈ, ਉਹਨਾਂ ਦਾ ਨਾਲ ਲੱਗਦਾ ਹਲਕਾ ਅਮਰਗੜ੍ਹ ਇਸੇ ਜ਼ਿਲ੍ਹੇ ਦਾ ਹਿੱਸਾ ਹੈ ਮਲੇਰਕੋਟਲੇ ਦਾ, ਤੇ ਉਹ ਅਕਸਰ ਇੱਥੇ ਉਹਨਾਂ ਦਾ ਰਸੂਖ ਹੈ, ਪਰੰਤੂ ਇੱਥੇ ਮੁਸਲਿਮ ਵੋਟ ਆ ਜਿਹੜੀ ਉਹਨੇ ਇਫੈਕਟ ਪਾਉਣਾ ਹੈ, ਉਹ ਕਿੱਧਰ ਭੁਗਤਦੀ ਹੈ ਮੁਸਲਿਮ ਵੋਟ ਆ ਜਿਹੜੀ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਵੱਲ ਜ਼ਿਆਦਾ, ਪਰੰਤੂ ਸਰਦਾਰ ਇਕਬਾਲ ਸਿੰਘ ਝੂੰਦਾਂ ਤੇ ਮੀਤ ਹੇਅਰ ਜਿਹੜਾ ਸੱਤਾ ਪੱਖ ਆ, ਕਿਉਂਕਿ ਇੱਥੋਂ ਵਿਧਾਇਕ ਆ ਜਿਹੜਾ ਉਹ ਵੀ ਜਲੀਲ ਜੀ, ਉਹ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇਸ ਹਲਕੇ ਤੋਂ। ਤੇ ਹੁਣ ਜਿਹੜੀ ਗੱਲ ਨਿਕਲ ਕੇ ਆਉਂਦੀ ਹੈ ਭਰਾਵੋ, ਗੱਲ ਇਹ ਆ ਵੀ ਅਸੀਂ ਕਿਸੇ ਨੂੰ ਵਧਾ ਕੇ ਜਾਂ ਘਟਾ ਕੇ ਨਹੀਂ ਵੇਖ ਸਕਦੇ। ਇਸ ਵੇਲੇ ਸਾਡੀ ਨਜ਼ਰ ਵਿੱਚ ਸੰਗਰੂਰ ਲੋਕ ਸਭਾ ਹਲਕੇ ਦੀ ਸਥਿਤੀ ਹੈ ਜਿਹੜੀ ਉਹ ਗੁਰਮੀਤ ਸਿੰਘ ਮੀਤ ਹੇਅਰ, ਸਰਦਾਰ ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ ਤਿੰਨਾਂ ਦੀ ਬਰਾਬਰ ਟੱਕਰ ਵੇਖਣ ਨੂੰ ਹੈ ਜਿਹੜੀ ਉਹ ਮਿਲ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਥੋੜ੍ਹੇ ਥੋੜ੍ਹੇ ਸਮੀਕਰਨ ਜਿਹੜੇ ਬਦਲਦੇ ਆ ਰਹੇ ਨੇ, ਦੋ ਤਿੰਨ ਦਿਨਾਂ ਦੇ ਵਿੱਚ ਸਥਿਤੀ ਹੈ ਜਿਹੜੀ ਉਹ ਸਾਫ਼ ਤੇ ਸਪਸ਼ਟ ਹੋ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੂੰਦਾਂ ਆਪਣੇ ਤੌਰ ਤੇ, ਆਪਣੇ ਵਰਕਰਾਂ ਦੇ ਤੌਰ ਤੇ ਵਧੀਆ ਲੜਾਈ ਲੜ ਰਹੇ ਨੇ, ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਸ ਵੇਲੇ ਪੋਜੀਸ਼ਨ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨੈਰੇਟਿਵ ਸਿਰਜਿਆ ਜਾ ਰਿਹਾ, ਉਸ ਬਾਕੀ ਹਲਕਿਆਂ ਵਾਂਗ, ਕਿਉਂਕਿ ਬਠਿੰਡਾ ਸ਼੍ਰੋਮਣੀ ਅਕਾਲੀ ਦਲ ਬਹੁਤ ਤਕੜੀ ਟੱਕਰ ਦੇ ਰਿਹਾ ਤੇ ਅੰਮ੍ਰਿਤਸਰ ਅੱਛੀ ਟੱਕਰ ਹੈ, ਪਰੰਤੂ ਬਾਕੀ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਲੇ ਓਨੇ ਮੁਕਾਬਲੇ ਵਿੱਚ ਨਹੀਂ ਆਇਆ। ਇੱਕ ਦੋ ਦਿਨਾਂ ਵਿੱਚ ਐਸਾ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੁਕਾਬਲੇ ਵਿੱਚ ਆਵੇ। ਸੰਗਰੂਰ ਦੇ ਵਿੱਚ ਤਿੰਨ ਪ੍ਰਮੁੱਖ ਧਿਰਾਂ ਵਿੱਚ ਇਸ ਵੇਲੇ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ, ਸਿਮਰਨਜੀਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ ਤੇ ਗੁਰਮੀਤ ਸਿੰਘ ਮੀਤ ਹੇਅਰ।
ਬਿਲਕੁਲ
ਤੇ ਇਹ ਸੀ ਸਾਡਾ ਸੰਗਰੂਰ ਦਾ ਵਿਸ਼ਲੇਸ਼ਣ।
ਬਿਲਕੁਲ ਬਰਮਾਲੀਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕੋ, ਗੱਲਬਾਤ ਕੀਤੀ ਆਪਾਂ ਲੋਕ ਸਭਾ ਹਲਕਾ ਸੰਗਰੂਰ ਦੀ। ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਹੀ ਆਪਾਂ ਤੁਹਾਡੀ ਕਚਹਿਰੀ ਵਿੱਚ ਦੁਬਾਰਾ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ Awaaz E Khalak. YouTube ਦੇ ਉੱਪਰ ਸਰਚ ਕਰੋ Awaaz E Khalak ਤੇ ਇਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।